ਕੇਂਦਰ ਸਰਕਾਰ ਨੇ ਪੰਜਾਬ ਨੂੰ ਇੱਕ ਹੋਰ ਵਿੱਤੀ ਝਟਕਾ ਦਿੱਤਾ ਹੈ ਔਰ ਇਸੇ ਦੇ ਵਿੱਤੀ ਝਟਕੇ ਦੇ ਵਿੱਚ ਪੰਜਾਬ ਦੇ ਵਾਸਤੇ ਕਰਜ਼ ਲੈਣ ਦੀ ਮਿਆਦ ਨੂੰ ਹੋਰ ਘਟਾ ਦਿੱਤਾ ਗਿਆ। ਦਰਅਸਲ ਪੰਜਾਬ ਦੀ ਕਰਜ਼ ਲੈਣ ਦੀ ਮਿਆਦ ਦੇ ਵਿੱਚ 2300 ਕਰੋੜ ਰੁਪਏ ਦੀ ਕਟੌਤੀ ਕੀਤੀ ਗਈ ਹੈ ਔਰ ਇਸ ਦਾ ਹਵਾਲਾ ਦਿੱਤਾ ਗਿਆ ਪਾਵਰਕਾਮ ਦੇ ਵਿੱਤੀ ਘਾਟੇ ਨੂੰ ਦਰਸਾਉਂਦੇ ਹੋਏ। ਪਾਵਰਕਾਮ ਦੇ ਵਿੱਚ ਵਿੱਤੀ ਘਾਟਾ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਕੇਂਦਰ ਸਰਕਾਰ ਨੇ ਇਸ ਕਟੌਤੀ ਨੂੰ ਪੇਸ਼ ਲਿਆਂਦਾ ਆ ਔਰ ਇਸ ਬਾਰੇ ਪੰਜਾਬ ਦੇ ਵਿੱਤੀ ਵਿਭਾਗ ਨੂੰ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਪਾਵਰਕਾਮ ਨੂੰ 4700 ਕਰੋੜ ਦਾ ਵਿੱਤੀ ਘਾਟਾ ਹੋਇਆ, ਜਿਸ ਦੇ ਚੱਲਦੇ ਕੇਂਦਰ ਦਾ ਇਹ ਦਾਅਵਾ ਹੈ ਕਿ ਪੰਜਾਬ ਨੂੰ ਇਸ ਦਾ 50% ਆਪ ਭੋਗਣਾ ਪਵੇਗਾ, ਆਪ ਇਸ ਦਾ ਬੋਝ ਝੱਲਣਾ ਪਵੇਗਾ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਵਾਸਤੇ 2300 ਕਰੋੜ ਦੀ ਕਟੌਤੀ ਜਿਹੜੀ ਹੈ ਉਹਨਾਂ ਦੇ ਕਰਜ਼ ਦੀ ਮਿਆਦ ਦੇ ਵਿੱਚ ਕਰ ਦਿੱਤੀ ਗਈ ਹੈ। ਹੁਣ ਤੱਕ ਜਿਹੜਾ ਕਰਜ਼ ਦੀ ਮਿਆਦ ਸੀਗੀ ਪੰਜਾਬ ਦੇ ਵਾਸਤੇ ਭਾਰਤ ਸਰਕਾਰ ਦੇ ਕੋਲੋਂ ਉਸ 47,773 ਕਰੋੜ ਰੁਪਈਆ, ਉਸ ਦੇ ਵਿੱਚ ਵੀ 2300 ਕਰੋੜ ਦੀ ਕਟੌਤੀ ਕੀਤੀ ਗਈ ਹੈ ਇਸ ਕਰਜ਼ ਦੀ ਮਿਆਦ ਦੇ ਵਿੱਚ, ਔਰ ਜਿਸ ਦੇ ਨਾਲ ਪੰਜਾਬ ਨੂੰ ਵੱਡਾ ਘਾਟਾ ਪੈ ਸਕਦਾ। ਪੰਜਾਬ ਪਹਿਲਾਂ ਹੀ ਹੈਂਡ ਟੂ ਮਾਊਥ ਦੱਸਿਆ ਜਾ ਰਿਹਾ ਔਰ ਉਸ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਲਈ ਬਣਦੇ ਨਜ਼ਰ ਆ ਰਹੇ ਨੇ ਕੇਂਦਰ ਸਰਕਾਰ ਵੱਲੋਂ। ਔਰ ਉਸੇ ਨੂੰ ਲੈ ਕੇ ਫਿਲਹਾਲ ਪੰਜਾਬ ਸਰਕਾਰ ਨੇ ਅਪੀਲ ਵੀ ਕੀਤੀ ਹੈ ਕਿ ਕਿਰਪਾ ਕਰਕੇ ਕੇਂਦਰ ਸਰਕਾਰ ਇਹ ਜਿਹੜਾ ਵਿੱਤੀ ਝਟਕਾ ਹੈ ਉਹ ਪੰਜਾਬ ਨੂੰ ਨਾ ਦੇਵੇ। ਜਿਸ ਦੀ ਗੱਲ ਕਰੀਏ ਪੰਜਾਬ ਦੀ, ਤਾਂ ਇਸ ਤੋਂ ਅਲੱਗਾ ਇਸ ਵਿੱਤੀ ਝਟਕੇ ਤੋਂ ਅਲੱਗਾ ਹੋਰ ਵੀ ਕਈ ਤਰ੍ਹਾਂ ਦੇ ਵਿੱਤੀ ਝਟਕੇ ਦਿੱਤੇ ਜਾ ਚੁੱਕੇ ਨੇ। ਜੇ ਇਸ ਦੀ ਗੱਲ ਕਰੀਏ ਤਾਂ ਸਿਰਫ ਕਰਜ਼ ਲੈਣ ਦੇ ਮਿਆਦ ਦੇ ਵਿੱਚ ਕਟੌਤੀ ਕੀਤੀ ਗਈ ਹੈ। ਇਸ ਤੋਂ ਅਲੱਗਾ ਜੇ ਫੰਡਸ ਦੀ ਗੱਲ ਕਰੀਏ ਜਿਹੜੇ ਕੇਂਦਰ ਸਰਕਾਰ ਵੱਲੋਂ ਆਉਂਦੇ ਨੇ, ਉਹ ਤਾਂ ਵੱਖ-ਵੱਖ ਫੰਡਸ ਨੇ ਜਿਨ੍ਹਾਂ ਦੇ ਵਿੱਚ ਨਾ ਸਿਰਫ ਕਟੌਤੀ ਹੋਈ ਹੈ ਸਗੋਂ ਬੰਦ ਹੀ ਕਈ ਕਰ ਦਿੱਤੇ ਗਏ ਨੇ। ਸਭ ਤੋਂ ਵੱਡੀ ਐਗਜ਼ਾਮਪਲ ਰੂਰਲ ਡਿਵੈਲਪਮੈਂਟ ਫੰਡ ਦੀ ਹੈਗੀ ਹੈ, ਜਿਹੜੇ ਇੱਕਦਮ ਬੰਦ ਕਰ ਦਿੱਤੇ ਗਏ ਨੇ। ਰੂਰਲ ਡਿਵੈਲਪਮੈਂਟ ਫੰਡ ਨਹੀਂ ਦਿੱਤੇ ਜਾ ਰਹੇ ਪੰਜਾਬ ਨੂੰ, ਉਹਦੇ ਨਾਲ ਵੀ ਪੰਜਾਬ ਦਾ ਵਾਧੂ ਨੁਕਸਾਨ ਹੋ ਰਿਹਾ। ਪਰ ਹੁਣ ਕਰਜ਼ ਲੈਣ ਦੀ ਮਿਆਦ ਦੇ ਵਿੱਚ ਵੀ 2300 ਕਰੋੜ ਰੁਪਏ ਦੀ ਕਟੌਤੀ ਕਰ ਦਿੱਤੀ ਗਈ ਹੈ ਔਰ ਉਸ ਦਾ ਕਾਰਨ ਦੱਸਿਆ 4700 ਕਰੋੜ ਦਾ ਵਿੱਤੀ ਨੁਕਸਾਨ ਜਿਹੜਾ ਪਾਵਰਕਾਮ ਝੱਲਦੀ ਪਈ ਹੈ। ਖੈਰ, ਇਸ ਦੇ ਚੱਲਦੇ ਇਸ ਤੋਂ ਪਹਿਲਾਂ ਵੀ ਇਹੋ ਜਿਹੇ ਹਾਲਾਤ ਬਣੇ ਸੀ ਜਦੋਂ ਪੰਜਾਬ ਦੇ ਕਰਜ਼ ਲੈਣ ਦੀ ਮਿਆਦ ਨੂੰ 18,000 ਕਰੋੜ ਤੱਕ ਘਟਾ ਦਿੱਤਾ ਗਿਆ ਸੀ ਔਰ ਉਦੋਂ ਵੀ ਸਾਫ਼ ਤੌਰ ਤੇ ਕਿਹਾ ਸੀ ਕਿ ਓਲਡ ਏਜ ਪੈਨਸ਼ਨ ਸਕੀਮ ਜਿਹੜੀ ਹੈਗੀ ਹੈ ਉਸ ਆਧਾਰ ਦੇ ਉੱਤੇ ਇਹ 18,000 ਕਰੋੜ ਜਿਹੜੀ ਹੈ ਕਰਜ਼ ਲੈਣ ਦੀ ਮਿਆਦ ਘਟਾਈ ਗਈ ਹੈ, ਕਿਉਂਕਿ ਓਲਡ ਪੈਨਸ਼ਨ ਸਕੀਮ ਜਿਹੜੀ ਹੈ ਉਹ ਲਾਗੂ ਨਹੀਂ ਕੀਤੀ ਗਈ ਸੀ ਪੰਜਾਬ ਦੇ ਵਿੱਚ ਔਰ ਵੱਖ-ਵੱਖ ਥਾਵਾਂ ਦੇ ਉੱਤੇ, ਜਿਸ ਨੂੰ ਲੈ ਕੇ ਇਹ ਵਿੱਤੀ ਝਟਕਾ ਉਸ ਵੇਲੇ ਪੰਜਾਬ ਨੂੰ ਦਿੱਤਾ ਗਿਆ ਸੀ। ਹਾਲਾਂਕਿ ਇਸ ਤੋਂ ਬਾਅਦ ਇਹ ਵਿੱਤੀ ਝਟਕਾ ਵਾਪਸ ਲੈ ਲਿਆ ਗਿਆ ਸੀਗਾ। ਕਰਜ਼ ਲੈਣ ਦੀ ਮਿਆਦ ਜਿਹੜੀ 18,000 ਕਰੋੜ ਘਟਾਈ ਗਈ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ, ਪਰ ਹੁਣ ਦੁਬਾਰਾ ਇੱਕ ਵਿੱਤੀ ਝਟਕਾ ਪੰਜਾਬ ਨੂੰ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਪੰਜਾਬ ਕੀ ਕੁਝ ਸਵੇਗਾ, ਪੰਜਾਬ ਸਰਕਾਰ ਨੂੰ ਫੰਡਸ ਦੇ ਵਿੱਚ ਜਾਂ ਫਿਰ ਕਰਜ਼ ਲੈਣ ਦੇ ਵਿੱਚ ਮਿਆਦ ਦੇ ਵਿੱਚ ਕਿੰਨੀ ਕੁ ਕਟੌਤੀ ਹੁੰਦੀ ਰਹੇਗੀ ਔਰ ਪੰਜਾਬ ਕਿਸ ਤਰ੍ਹਾਂ ਸਰਵਾਈਵ ਕਰੇਗਾ, ਇਹ ਬਹੁਤ ਦੇਖਣਾ ਜ਼ਰੂਰੀ ਹੈ, ਕਿਉਂਕਿ ਹਾਲਾਤ ਦਿਨ ਪ੍ਰਤੀ ਦਿਨ ਘਟਦੇ ਜਾ ਰਹੇ ਨੇ, ਨਿੱਘਰਦੇ ਜਾ ਰਹੇ ਨੇ। ਜੋ ਵੀ ਹੋਏਗਾ ਇਸ ਬਾਰੇ ਤੁਹਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.